ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਫ਼ਰ ਸਫ਼ਰ ਚੈਨਲ ਦੇ ਤਹਿਤ ਅੱਜ ਅਸੀਂ ਅ, ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਝੰਡਾ ਕਲਾਂ ਵਿਖੇ। ਇੱਕ ਇਤਿਹਾਸਕ ਪਿੰਡ ਹੈ ਜੋ ਕਿ ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਧਰਤੀ ਹੈ। ਤਾਂ ਉੱਥੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਵਕਤ ਮੌਜੂਦ ਹਾਂ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਨ ਵਾਸਤੇ ਅਸੀਂ ਇੱਥੇ ਸਪੈਸ਼ਲ ਪਹੁੰਚੇ ਹਾਂ। ਤੇ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਜਿਹੜੇ ਬਾਬਾ ਜੀ ਨੇ, ਸੇਵਾਦਾਰ ਨੇ, ਗ੍ਰੰਥੀ ਸਿੰਘ ਨੇ, ਅ, ਉਹ ਸਾਡੇ ਨਾਲ ਮੌਜੂਦ ਹੈਗੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਜਿਹੜੀ ਅ, ਕੋਸ਼ਿਸ਼ ਕਰਾਂਗੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ, ਗੁਰੂ ਗੋਬਿੰਦ ਸਿੰਘ ਜੀ ਅ, ਕਿਵੇਂ ਇੱਥੇ ਪਹੁੰਚੇ, ਕੀ ਪਹੁੰਚਣ ਦਾ ਕਾਰਨ ਸੀ। ਤੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇਤਿਹਾਸਕ ਖੂਹ ਵੀ ਹੈਗਾ, ਤਾਂ ਉਸ ਖੂਹ ਬਾਰੇ ਵੀ ਆਪਾਂ ਜਿਹੜੀਆਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਤੇ ਆਪਾਂ ਮਿਲਦੇ ਹਾਂ ਇੱਧਰ ਗ੍ਰੰਥੀ ਸਿੰਘ ਬਾਬਾ ਜੀ ਨੂੰ। ਹਾਂਜੀ, ਕੀ ਨਾਮ ਆ ਬਾਬਾ ਜੀ?
ਅਮਰੀਕ ਸਿੰਘ।
ਅ, ਬਾਬਾ ਜੀ, ਜੇ ਆਪਾਂ ਪਹਿਲਾਂ ਖੂਹ ਦੀ ਗੱਲ ਕਰੀਏ ਤਾਂ ਖੂਹ ਦਾ ਕੀ ਇਤਿਹਾਸ ਆ, ਉਹ ਜ਼ਰੂਰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਮਹਾਂਵਾਕਾਂ ਅਨੁਸਾਰ ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸਤਿਗੁਰਾਂ ਦੇ ਮਹਾਂਵਾਕਾਂ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਜਦੋਂ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਸ੍ਰੀ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਆ ਕੇ ਸਤਿਗੁਰਾਂ ਨੇ ਕਮਰ ਕਸਾ ਖੋਲ੍ਹਿਆ ਜੰਗ ਦਾ, ਉਸ ਟਾਈਮ ਇਸ ਨਗਰ ਵਿੱਚ, ਝੰਡਾ ਕਲਾਂ ਨਗਰ ਵਿੱਚ ਇੱਕ ਅੱਲਾ ਦਾ ਫਕੀਰ ਪੀਰ ਬਾਬਾ ਵਲੈਤ ਸ਼ਾਹ ਰਿਹਾ ਕਰਦਾ ਸੀ ਅਤੇ ਉਹ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਜੋ ਦਮਦਮਾ ਸਾਹਿਬ ਨੂੰ ਰਸਤਾ ਜਾਂਦਾ ਸੀ, ਉਸ ਰਸਤੇ ਉੱਤੇ ਝਾੜੂ ਅਤੇ ਜਲ ਛਿੜਕਿਆ ਕਰਦਾ ਸੀ। ਅਤੇ ਲੋਕਾਂ ਨੇ ਪੁੱਛਣਾ ਕਿ ਪੀਰ ਜੀ, ਇਸ ਰਸਤੇ 'ਤੇ ਤੁਸੀਂ ਕਿਉਂ ਝਾੜੂ ਦਿੰਦੇ ਹੋ ਅਤੇ ਜਲ ਛਿੜਕਦੇ ਹੋ? ਪੀਰ ਬਾਬਾ ਵਲੈਤ ਸ਼ਾਹ ਜੀ ਉਹਨਾਂ ਲੋਕਾਂ ਨੂੰ ਜਵਾਬ ਦਿੰਦੇ ਹਨ ਕਿ ਇਸ ਰਸਤੇ 'ਤੇ ਮੇਰਾ ਰੰਗਲਾ ਮਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਬਾਜਾਂ ਵਾਲੇ ਮਾਹੀ ਪੁੱਤਰਾਂ ਦੇ ਦਾਨੀ ਆ ਰਹੇ ਹਨ। ਅਤੇ ਉਹ ਇੱਕ ਦਿਨ ਸੁਭਾਗਾ ਮੌਕਾ ਆ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜਦੋਂ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਜਾਣ ਲੱਗੇ ਅਤੇ ਪੀਰ ਬਾਬਾ ਵਲੈਤ ਸ਼ਾਹ ਜੀ ਦੇ ਪ੍ਰੇਮ ਦੀ ਬਹਿਬਲਤਾ ਨੂੰ ਜਾਣਦੇ ਹੋਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਇਸ ਨਗਰ ਵਿੱਚ ਆਪ ਰਾਜੇ। ਜਦੋਂ ਪੀਰ ਬਾਬਾ ਵਲੈਤ ਸ਼ਾਹ ਜੀ ਨੂੰ ਪਤਾ ਲੱਗਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਪਿੱਪਲ ਥੱਲੇ ਆ ਕੇ ਆਪ ਰਾਜੇ ਹਨ, ਇੱਥੋਂ ਚੱਲ ਕੇ ਪੀਰ ਬਾਬਾ ਵਲੈਤ ਸ਼ਾਹ ਜੀ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ। ਦਰਸ਼ਨ ਕਰਕੇ ਨਜ਼ਰੋਂ ਨਜ਼ਰ ਨਿਹਾਲ ਹੋਏ, ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਲੀਨ ਹੋ ਗਏ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਪੀਰ ਜੀ ਨੂੰ ਕਹਿੰਦੇ ਹਨ ਕਿ ਪੀਰ ਜੀ, ਜਲ ਛਕਣਾ ਹੈ, ਜਲ ਲੈ ਕੇ ਆਓ। ਪੀਰ ਜੀ ਆਂਦੇ, ਮਹਾਰਾਜ, ਜੋ ਅਸੀਂ ਲੋਕ ਇੱਥੋਂ ਦੇ ਜਲ ਛਕਦੇ ਹਾਂ, ਇੱਥੇ ਢਾਬ ਬਣੀ ਹੋਈ ਹੈ ਨਾਲ ਹੀ, ਹਾਂ, ਜਿਹਨੂੰ ਹੁਣ ਛੱਪੜਾਂ ਨੇ ਆ, ਜਦੋਂ ਮੁਸਲਮਾਨ ਲੋਕ ਸੀ, ਜੋ ਮੀਂਹਾਂ ਦਾ ਪਾਣੀ ਇਕੱਠਾ ਹੁੰਦਾ ਸੀ, ਉਹ ਇੱਥੋਂ ਜਲ ਛਕਦੇ ਸੀ ਛੱਪੜ 'ਚੋਂ, ਹਾਂਜੀ।
ਹੂੰ ਇਸ ਛੱਪੜ 'ਚੋਂ।
ਤੇ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਆਂਦੇ ਵੀ ਖੂਹ ਦਾ ਜਲ ਲੈ ਕੇ ਆਓ। ਪੀਰ ਜੀ ਆਂਦੇ ਹਨ, ਸਤਿਗੁਰੂ ਮਹਾਰਾਜ, ਜਿਹੜਾ ਖੂਹ ਦਾ ਜਲ ਹੈ ਕੌੜਾ ਹੈ। ਸਤਿਗੁਰਾਂ ਨੇ ਬਚਨ ਕੀਤਾ ਕਿ ਸਿੰਘਾਂ ਨੂੰ ਭੇਜਿਆ ਬਰਤਨ ਭਾਂਡਾ ਲੈ ਕੇ ਪੀਰ ਬਾਬਾ ਵਲੈਤ ਸ਼ਾਹ ਜੀ ਦੇ ਨਾਲ ਵੀ ਉਸ ਖੂਹ ਦੇ ਵਿੱਚੋਂ ਜਾ ਕੇ ਜਲ ਲੈ ਕੇ ਆਓ।
ਜਦੋਂ ਇੱਥੋਂ ਖੂਹ ਦੇ ਵਿੱਚੋਂ ਸਿੰਘ ਜਲ ਲੈ ਕੇ ਛ- ਜਲ ਛਕਿਆ ਸਤਿਗੁਰਾਂ ਨੇ, ਜਲ ਮਿੱਠਾ ਹੋ ਗਿਆ। ਪੀਰ ਬਾਬਾ ਵਲੈਤ ਸ਼ਾਹ ਨੂੰ ਵਰ ਦਿੱਤੇ ਸਤਿਗੁਰਾਂ ਨੇ ਕਿ ਇਸ ਧਰਤੀ ਤੇ ਇਸ ਨਗਰ ਵਿੱਚ ਲਾਹੌਰ ਤੋਂ ਆ ਕੇ ਸਿੱਖ ਵਸਣਗੇ, ਇੱਥੇ ਜੋੜ ਮੇਲੇ ਮੇਲੇ ਲੱਗਿਆ ਕਰਨਗੇ। ਉਹ ਹੁਣ ਇੱਥੇ ਵਰਤਾਰਾ ਵਰਤ ਰਿਹਾ ਹੈ, ਜੋ ਬਾਰਾਂ ਪਿੰਡਾਂ ਦੀ ਸੰਗਤ ਇੱਥੇ ਆ ਕੇ ਹਰ ਮਹੀਨੇ ਮੱਸਿਆ ਮਨਾਉਂਦੀ ਹੈ ਅਤੇ ਇਹਦੇ ਸਤਿਗੁਰਾਂ ਦੇ ਪਾਵਨ ਪਵਿੱਤਰ ਸਥਾਨ ਤੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਮੁਖੀ Budha dal ਪੰਜਵਾਂ ਤਖਤ ਵੱਲੋਂ ਸੇਵਾ ਚੱਲ ਰਹੀ ਹੈ ਅਤੇ ਕਾਰ ਸੇਵਾ ਵਾਲੇ ਮਹਾਂਪੁਰਸ਼ ਦਿੱਲੀ ਵਾਲੇ ਸੇਵਾ ਚਲਾ ਰਹੇ ਹਨ। ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਮੇਜਰ ਸਿੰਘ ਜੀ ਮੁਖਤਿਆਰਿਆਂ Budha dal ਜੋ ਨਿਤਾ ਪ੍ਰਤੀ ਸੇਵਾ ਕਰਾ ਰਹੇ ਹਨ ਅਤੇ ਰੋਜ਼ਾਨਾ ਦੀ ਤਰ੍ਹਾਂ ਨਿਤਨੇਮ ਗੁਰੂ ਕਾ ਲੰਗਰ ਇੱਥੇ ਅਟੁੱਟ ਵਰਤਾਇਆ ਜਾਂਦਾ ਹੈ। ਨਿਤਨੇਮ ਦਾ ਪੂਰਾ ਪ੍ਰਵਾਹ ਚੱਲਦਾ ਹੈ ਅਤੇ ਛੋਟੇ ਭੁਜੰਗੀ ਸਿੰਘਾਂ ਨੂੰ ਸ- ਗੁਰਬਾਣੀ ਦੀ ਸੰਥਿਆ ਕੀਰਤਨ ਸਿਖਾਇਆ ਜਾਂਦਾ ਹੈ ਜੀ। ਇੱਥੇ ਸਤਿਗੁਰਾਂ ਨੇ ਇਹ ਖੂਹ ਦਾ ਪ- ਪਾਣੀ ਮਿੱਠਾ ਕੀਤਾ ਹੈ।
ਇਹ ਇਹ ਬਾਬਾ ਜੀ ਅੱਜ ਵੀ ਖੂਹ ਦਾ ਪਾਣੀ ਹੈ ਜਿਹੜਾ ਮਿੱਠਾ ਹੈਗਾ?
ਹਾਂਜੀ, ਮਿੱਠਾ ਜੀ, ਅੱਜ ਵੀ ਹੈ।
ਮਤਲਬ ਸਾਰੇ ਨਗਰ 'ਚ ਕੌੜਾ ਹੈਗਾ, ਇਹ ਮਿੱਠਾ ਹੈ।
ਹਾਂਜੀ, ਇੱਥੇ ਮਿੱਠਾ ਜੀ। ਹੁਣ ਅਸੀਂ ਬਚਪਨ ਵਿੱਚ ਵੇਖਦੇ ਰਹੇ ਹਾਂ ਜੀ, ਜਿੰਨਾ ਵੀ ਨਗਰ ਸੀ ਇੱਥੋਂ ਜਲ ਜਾਂਦਾ ਰਿਹਾ। ਹੁਣ ਤਾਂ ਚਲੋ ਨਹਿਰਾਂ ਦਾ ਜਲ ਆ ਗਿਆ ਨਾ ਜੀ, ਹਾਂ ਟੂਟੀਆਂ ਲੱਗੀਆਂ ਨੇ।
ਹਾਂਜੀ,
ਹਾਂਜੀ ਹਾਂਜੀ, ਤੇ ਨਹੀਂ ਹੁਣ ਵੀ ਮਿੱਠਾ ਹੈ ਜਲ ਜੀ। ਹਾਂਜੀ,
ਅੱਛਾ, ਮਤਲਬ ਇਹ ਪਿੰਡ ਵਾਸੀ ਸੀ ਪੀਣ ਵਾਸਤੇ ਜਲ ਇੱਥੋਂ ਲੈ ਕੇ?
ਇੱਥੋਂ ਜਾਂਦੇ। ਹਾਂ, ਜਿਹੜਾ ਦਾਲ ਪਾਣੀ ਬਣਦਾ ਸੀ, ਸਬਜ਼ਾ ਭਾਜਾ ਬਣਦਾ, ਇੱਥੋਂ ਬਣਦਾ ਸੀ ਇਸ ਜਲ ਨਾਲ। ਹਾਂਜੀ ਹਾਂਜੀ,
ਅੱਛਾ, ਤੇ ਗੁ- ਗੁਰੂ ਘਰ ਦੀ ਦੇਗ ਵਗੈਰਾ ਵੀ ਇੱਥੋਂ ਹੀ ਬਣਦੀ ਹੋਊ?
ਇੱਥੋਂ ਕੜਾਹ ਪ੍ਰਸ਼ਾਦ ਦੇਗਾਂ ਜੋ ਸ਼ਹੀਦੀ ਰਗੜੇ ਲੱਗਦੇ ਨੇ, ਇੱਥੋਂ ਇਸੇ ਜਲ ਨਾਲ ਲੱਗਦੇ ਨੇ ਜੀ। ਹਾਂਜੀ ਹਾਂਜੀ
ਇਸੇ ਜਲ ਨਾਲ ਹੀ ਲੱਗਦੀ। ਤੇ ਇਹ ਇਹ ਕੋਈ ਹਫ਼ਤਾਵਾਰੀ ਦਿਨ, ਵੀਰਵਾਰ ਜਾਂ ਕੋਈ ਹੋਰ ਦਿਨ ਇਦਾਂ ਦਾ ਮਨਾਇਆ ਜਾਂਦਾ?
ਹਾਂਜੀ, ਇਹ ਹਰ ਹਫ਼ਤੇ ਬਾਅਦ ਜੋ ਵੀਰਵਾਰ ਆਉਂਦਾ ਜੀ, ਇੱਥੇ ਮਨਾਇਆ ਜਾਂਦਾ ਹੈ ਅਤੇ ਇੱਕੀ ਬਾਈ ਤੇਈ ਕੱਤਕ ਨੂੰ ਸਾਲਾਨਾ ਧਾਰਮਿਕ ਜੋੜ ਮੇਲਾ ਮਨਾਇਆ ਜਾਂਦਾ ਹੈ ਨਗਰ ਝੰਡਾ ਕਲਾਂ ਦੀ ਸਾਧ ਸੰਗਤ ਵੱਲੋਂ, ਸ਼੍ਰੋਮਣੀ ਪੰਥ ਅਕਾਲੀ Budha dal ਪੰਜਵਾਂ ਤਖਤ ਵੱਲੋਂ, ਅਤੇ ਵੀਹ ਜੇਠ ਨੂੰ ਪੀਰ ਬਾਬਾ ਵਲੈਤ ਸ਼ਾਹ ਦੀ ਯਾਦ ਵਿੱਚ ਇੱਥੇ ਜੋੜ ਮੇਲਾ ਭਰਦਾ ਹੈ ਸ਼੍ਰੋਮਣੀ ਪੰਥ ਅਕਾਲੀ Budha dal ਪੰਜਵਾਂ ਤਖਤ। ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਆਪ ਪਹੁੰਚੇ ਹਨ। ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਪ੍ਰਾਣੀਆਂ ਨੂੰ ਗੁਰੂ ਨਾਲ ਜੋੜਦੇ ਹਨ।
ਤੇ ਇਹ ਬਾਬਾ ਜੀ ਇੱਕ ਗੱਲ ਹੋਰ ਕਰੀਏ ਤਾਂ ਇਹਦਾ ਸੰਨ ਪਤਾ ਕੋਈ ਜਦੋਂ ਦਸਵੇਂ ਪਾਤਸ਼ਾਹ ਜੀ ਇੱਥੇ ਆਏ ਸੀ?
ਸਾਨੂੰ ਜੀ ਇਹ ਦਮਦਮਾ ਸਾਹਿਬ ਤੋਂ ਜੋ ਚੱਲੇ ਨੇ ਮਹਾਰਾਜ ਹਜ਼ੂਰ ਸਾਹਿਬ ਨੂੰ ਗਏ ਨੇ, ਉਹੀ ਸਨ ਹੈ ਜੀ।
ਵੀ ਪ੍ਰੋਪਰ ਯਾਦ ਨਹੀਂ ਵੀ ਕਿਹੜਾ ਸੰਨ।
ਹਾਂਜੀ ਹਾਂ, ਯਾਦ ਨਹੀਂ। ਹਾਂਜੀ ਹਾਂਜੀ,
ਅੱਛਾ, ਤੇ ਇਹ ਇੱਕ ਬਾਬਾ ਜੀ ਪੀਰ ਬਾਬਾ ਬਲੈਤ ਸ਼ਾਹ ਨੂੰ ਤੇ ਗੁਰੂ ਗ੍ਰੰਥ ਸਾਹਿਬ ਨੂੰ ਪੂਜਣ ਦਾ ਕੀ ਮਹੱਤਵ ਹੈ? ਨਾਲ ਨਾਲ ਰੱਖਿਆ ਜਾਂ ਕਿਵੇਂ, ਉਹ ਕੀ ਹੈ?
ਇਹ ਨਾ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਨੇ ਪੀਰ ਜੀ ਨੇ, ਉਹ ਮੁਕਤ ਹੋ ਗਏ ਹਨ, ਉਹ ਗੁਰ ਕੇ ਸਿੱਖ ਬਣੇ ਹਨ ਜਦੋਂ ਗੁਰੂ ਦੇ ਦਰਸ਼ਨ ਕੀਤੇ ਹਨ। ਹਾਂਜੀ, ਉਹ ਇਸੇ ਕਰਕੇ ਬਾਬਾ ਜੀ ਦੀ ਜੋ ਜਗ੍ਹਾ ਬਣੀ ਹੈ, ਯਾਦਗਾਰ ਬਣੀ ਹੋ, ਉਹ ਸਤਿਗੁਰਾਂ ਦੇ ਪਾਵਨ ਪਵਿੱਤਰ ਸਥਾਨ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਗੱਦੀ ਹੈ ਇੱਥੇ ਬ- ਪਲੰਘਾ ਹੈ, ਉੱਥੋਂ ਨੀਵੀਂ ਥਾਂ ਤੇ ਹੈ ਜੀ।
ਠੀਕ ਹੈ, ਨੀਵੇਂ ਥਾਂ ਤੇ।
ਹਾਂਜੀ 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 ਹਾਂਜੀ,
ਤੇ ਇਹ ਇੱਕ ਬਾਬਾ ਜੀ ਆਪਾਂ ਹੋਰ ਗੱਲ ਕਰੀਏ ਤਾਂ ਇਸ ਗੁਰੂ ਘਰ ਦੇ ਵਿੱਚ ਕਈ ਪ੍ਰਕਾਰ ਦੇ ਲੋਕਾਂ ਦੀਆਂ ਅਰਦਾਸਾਂ ਹੁੰਦੀਆਂ, ਸੁੱਖਣਾ ਹੁੰਦੀਆਂ, ਕੋਈ ਉੱਦਾਂ ਦਾ ਕੋਈ ਸਪੈਸ਼ਲੀ ਹੈ ਵੀ ਆਹ ਸੁੱਖਣਾ ਪੂਰੀ ਹੁੰਦੀ ਹੈ ਜਾਂ ਕਿਵੇਂ?
ਸਾਰੀਆਂ ਸੁੱਖਣਾ ਸੰਪੂਰਨ। ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਵਰ ਦਿੱਤੇ ਵੀ ਇੱਥੇ ਜੋ ਵੀ ਆ ਕੇ ਅਰਦਾਸ ਬੇਨਤੀ ਕਰੇਗਾ, ਇੱਥੇ ਸੁੱਖਣਾ ਸਾਰੀਆਂ ਸੰਪੂਰਨ ਹੋਣਗੀਆਂ। ਦੁੱਧ ਵਾਲੇ ਨੂੰ ਦੁੱਧ ਮਿਲੂਗਾ, ਪੁੱਤ ਵਾਲੇ ਨੂੰ ਪੁੱਤ, ਜੋ ਵੀ ਆ ਕੇ ਸੁੱਖਦੇ ਨੇ ਸੰਪੂਰਨ ਹੁੰਦੀਆਂ ਨੇ।
ਹਰ ਇੱਕ ਸੁੱਖ ਪੂਰੀ ਹੋ।
ਹਾਂ ਸਰ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ- ਇਹਦੇ ਨਾਲ ਨਾਲ ਬਾਬਾ ਜੀ ਇੱਥੇ ਕੋਈ ਹੋਰ ਵੀ ਮਤਲਬ ਸੇਵਾ ਦਾ ਕੰਮ ਕੀਤਾ ਜਾਂਦਾ, ਜਿਵੇਂ ਕਿ ਕਾਫੀ ਗੁਰਦੁਆਰਾ ਸਾਹਿਬ ਦੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਹਨਾ, ਕੋਈ ਜਾਂ ਖੇਡਾਂ ਵੱਲ ਜਾਂ ਕੋਈ ਉਹ ਸ- ਸਕੂਲ, ਕਾਲਜ, ਯੂਨੀਵਰਸਿਟੀ, ਕੋਈ ਇਦਾਂ ਦੇ ਵੀ ਕੰਮ ਕੀਤੇ ਜਾਂਦੇ?
ਹਾਂਜੀ, ਨਗਰ ਦੇ ਵਿੱਚ ਬਹੁਤ ਹੀ ਜੋ ਪੰਚਾਇਤ ਹੈ ਸਤਿਕਾਰਯੋਗ, ਜਿੰਨੇ ਵੀ ਪਤਵੰਤੇ ਸੰਗਤ ਨਾਲ, ਸੋ ਬਹੁਤ ਉਪਰਾਲਾ ਕਰ ਰਹੇ ਹਨ, ਬੱਚਿਆਂ ਨੂੰ ਪੜ੍ਹਾਈ ਅੱਗੇ, ਖੇਡਾਂ ਅੱਗੇ ਲਿਜਾ ਰਹੇ ਹਨ ਜੀ। ਹਾਂਜੀ ਹਾਂਜੀ।
ਤੇ ਕਿ ਇੱਕ ਸਾਡੇ ਮਾਧਿਅਮ ਰਾਹੀਂ ਜੀ ਕੋਈ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ, ਅਪੀਲ ਆ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਦਾ ਜੋ ਸੰਦੇਸ਼ ਹੈ, ਉਪਦੇਸ਼ ਹੈ ਸਾਰੀਆਂ ਸੰਗਤਾਂ ਨੂੰ ਅਤੇ ਨੌਜਵਾਨ ਵੀਰਾਂ ਨੂੰ ਕਿ ਨਸ਼ਿਆਂ ਦਾ ਤਿਆਗ ਕਰੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਨਿਗੁਰੇਪਣੇ ਦੀ ਜੂਠ ਛੱਡ ਕੇ ਸਤਿਗੁਰਾਂ ਦੇ ਲੜ ਲੱਗੀਏ, ਬਾਣੀ ਬਾਣੇ ਦੇ ਧਾਰਨੀ ਹੋਈਏ, ਬਾਣੀ ਨੂੰ ਪੜ੍ਹ ਕੇ ਸਤਿਗੁਰਾਂ ਤੋਂ ਖੁਸ਼ੀ ਪ੍ਰਾਪਤ, ਲਾਹੇ ਪ੍ਰਾਪਤ ਕਰੀਏ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਜੋ ਬਾਬਾ ਜੀ ਨੇ ਦਾ ਇਤਿਹਾਸ ਬਾਰੇ, ਗੁਰੂ ਘਰ ਦੇ ਇਤਿਹਾਸ ਬਾਰੇ ਜਿਹੜਾ ਚਾਨਣਾ ਪਾਇਆ, ਦੱਸਿਆ। ਜਿਨ੍ਹਾਂ ਲੋਕਾਂ ਨੂੰ ਇਸ ਇਤਿਹਾਸ ਬਾਰੇ ਨਹੀਂ ਪਤਾ ਸੀ ਤਾਂ ਉਹਨਾਂ ਨੂੰ ਇਸ ਵੀਡੀਓ ਦੇ ਰਾਹੀਂ ਇਤਿਹਾਸ ਆ ਜਿਹੜਾ ਗੁਰੂ ਘਰ ਦਾ ਪਤਾ ਲੱਗੂ। ਤੇ ਅਸੀਂ ਵੀ ਆਪਦੇ ਚੈਨਲ ਰਾਹੀਂ, ਮਾਧਿਅਮ ਰਾਹੀਂ ਬ- ਬੇਨਤੀ ਕਰਾਂਗੇ ਸੰਗਤਾਂ ਨੂੰ ਕਿ ਇੱਕ ਵਾਰ ਇਸ ਗੁਰੂ ਘਰ ਦੇ ਵਿੱਚ ਜ਼ਰੂਰ ਆਓ। ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ ਜਿਹੜੀ ਧਰਤੀ ਹੈ, ਤਾਂ ਇੱਥੇ ਆ ਕੇ ਨਮਸਤਕ ਹੈ ਜਿਹੜਾ ਇੱਕ ਵਾਰੀ ਜ਼ਰੂਰ ਹੋ ਤੇ ਇੱਥੇ ਹਰ ਪ੍ਰਕਾਰ ਦੀ ਸੁੱਖਣਾ ਜਿਹੜੀ ਪੂਰੀ ਹੁੰਦੀ ਹੈ। ਤਾਂ ਇੱਥੋਂ ਜਿਹੜਾ ਆਪਣਾ ਅਮ, ਅ, ਨਮਸਤਕ ਹੋ ਕੇ ਆਪਣੇ ਜੀਵਨ ਦਾ ਲਾਹਾ ਜਿਹੜਾ ਜ਼ਰੂਰ ਪ੍ਰਾਪਤ ਕਰੋ। ਤਾਂ ਆਪਾਂ ਚੱਲਦੇ ਹਾਂ, ਕਿਸੇ ਨਵੇਂ ਅਪਡੇਟ ਦੇ ਨਾਲ ਮਿਲਦੇ ਹਾਂ, ਅਗਲੇ ਪਿੰਡ ਚੱਲਦੇ ਹਾਂ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਪਿੰਡ ਝੰਡਾ ਕਲਾਂ ਗੁਰੂ ਘਰ ਅ, ਤੋਂ ਖਾਸ ਰਿਪੋਰਟ।